ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਭਾਵੇਂ ਅੱਜ ਪੰਜਾਬ ਸਰਕਾਰ ਨੇ ਜਿਹੜੀ ਝੋਨੇ ਦੀ ਸਿੱਧੀ ਬਿਜਾਈ 15 ਮਈ ਤੋਂ ਬੀਜਣ ਦਾ ਜਿਹੜਾ ਐਲਾਨ ਕਰ ਦਿੱਤਾ ਹੈ, ਪਰ ਜਿਹੜੇ ਕਿਸਾਨ ਵੀਰ ਝੋਨੇ ਦੀ ਸਿੱਧੀ ਬਿਜਾਈ ਕਰਨਾ ਚਾਹੁੰਦੇ ਨੇਗੇ, ਉਹ ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖ ਲੈਣ। ਕਿਸਾਨ ਭਰਾਵੋ, ਜੇ ਤਾਂ ਤੁਹਾਡੇ ਪਿਛਲੇ ਸਾਲ ਉਹੀ ਵੈਰਾਈਟੀ ਲੱਗੀ ਹੋਈ ਸੀਗੀ, ਚਾਹੇ PR 126 ਹੈ, ਚਾਹੇ ਤੁਸੀਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਲਾਈਆਂ ਨੇ, ਜਿਵੇਂ ਪੀਲੀ ਪੂਸਾ ਜਾਂ ਪੂਸਾ 44, ਜੇ ਤਾਂ ਤੁਸੀਂ ਉਹੀ ਕਿਸਮ ਹੈ ਜਿਹੜੀ ਆਪਦੇ ਖੇਤ ਵਿੱਚ ਲਾਉਣਾ ਚਾਹੁੰਦੇ ਹੋ, ਤਾਂ ਕਿਸਾਨ ਭਰਾਵੋ ਕੰਮ ਚੱਲ ਜਾਊਗਾ। ਕਈ ਵਾਰੀ ਕਿਸਾਨ ਵੀਰ ਬਾਸਮਤੀ ਜਿਹੜਾ DSR ਕਰਨ ਲੱਗ ਜਾਂਦੇ ਨੇਗੇ ਤੇ ਉਹ ਜਿਹੜੀ ਆਪਣਾ ਵਾਹਣ ਵਾਹ ਕੇ ਰੌਣੀ ਨਹੀਂ ਕਰਦੇ, ਉਹ ਇਦਾਂ ਹੀ ਬੀਜ ਦਿੰਦੇ ਨੇ। ਪਿਛਲੇ ਸਾਲ ਮੇਰੇ ਪਿੰਡ ਦੇ ਵਿੱਚ 1509 ਵੈਰਾਈਟੀ ਕਿਸਾਨ ਵੀਰ ਨੇ ਜਿਹੜੀ DSR ਕੀਤੀ ਸੀਗੀ, ਪਰ ਉਹਨੇ ਰੌਣੀ ਨਹੀਂ ਕਰੀ ਤੇ ਕੰਪਿਊਟਰ ਕਰਾਹ ਲਵਾ ਕੇ ਉਹਨੇ ਬੀਜਤੀ। ਕਿਸਾਨ ਭਰਾਵੋ, ਉਹਦੇ ਵਿੱਚ ਉਨੀ ਜਿਹੜਾ ਆਪਣਾ ਜਿਹਨੂੰ ਕਹਿੰਦੇ ਆ ਜੰਗਲੀ ਝੋਨਾ, ਜੰਗਲੀ ਝੋਨੇ ਦਾ ਭਾਵ ਕੀ ਹੈ ਵੀ ਜਿਹੜਾ ਆਪਣਾ ਪਿਛਲੇ ਸਾਲ ਜਿਹੜਾ ਝੋਨਾ ਲੱਗਿਆ ਹੋਇਆ ਸੀਗਾ, ਉਹ ਵਿੱਚ ਉੱਗ ਪਿਆ ਤੇ ਉਨੀ ਉਹਦੇ ਵਿੱਚ ਬਾਸਮਤੀ ਤੇ ਉਨੀ ਉਹਦੇ ਵਿੱਚ ਮੋਟਾ ਝੋਨਾ ਹੋ ਗਿਆ ਤੇ ਉਹ ਮੰਡੀ 'ਚ ਲੈ ਕੇ ਵਗ ਗਿਆ। ਮੰਡੀ ਦੇ ਵਿੱਚ ਆੜ੍ਹਤੀਏ ਨੇ ਕਹਿਤਾ ਵੀ ਭਾਈ ਇਹ ਤਾਂ ਬਾਸਮਤੀ ਦੇ ਵਿੱਚ ਜਿਹੜਾ ਅੱਧ ਤੋਂ ਜ਼ਿਆਦਾ ਆ ਜਿਹੜਾ ਮੋਟਾ ਝੋਨਾ ਉਹ ਰਲਿਆ ਹੋਇਆ ਹੈਗਾ। ਇਸ ਕਰਕੇ ਉਹ ਮੋਟੇ ਝੋਨੇ ਦੇ ਭਾਈ ਆ ਜਿਹੜੀ ਵੈਰਾਈਟੀ ਭਰੀ ਗਈ ਤੇ ਕਿਸਾਨ ਦਾ ਜਿਹੜਾ ਨੁਕਸਾਨ ਹੋ ਗਿਆ। ਇਸ ਕਰਕੇ ਕਿਸਾਨ ਭਰਾਵੋ, ਜੇ ਤੁਸੀਂ ਬਾਸਮਤੀ ਦੀ ਕਾਸ਼ਤ ਕਰਨੀ ਚਾਹੁੰਦੇ ਹੋ, ਜਿਹੜੀ ਮਰਜ਼ੀ ਬਾਸਮਤੀ 1847 ਹੈ, 1692 ਹੈ, 1509 ਹੈ ਜਾਂ ਮੁੱਛਲ ਹੈ, ਤਾਂ ਕਿਉਂ ਟਾਈਮ ਹਜੇ ਪਿਆ ਹੈ, ਕਿਉਂਕਿ ਵੈਰਾਈਟੀਆਂ ਦੀ ਅਜੇ ਪੌਦ ਵੀ ਜਿਹੜੀ ਬੀਜਣੀ ਸਟਾਰਟ ਨਹੀਂ ਹੋਈ। ਮੂਹਰਲੇ ਕੁਛ 10 ਕੁ ਜਾਂ 15 ਦਿਨਾਂ ਨੂੰ ਉਹਦੀ ਪਨੀਰੀ ਆ ਜਿਹੜੀ ਬੀਜਣੀ ਕਿਸਾਨ ਵੀਰ ਸਟਾਰਟ ਕਰ ਦੇਣਗੇ। ਇਸ ਕਰਕੇ ਜਿਹਨੇ ਵੀਰ ਨੇ DSR ਕਰਨੀ ਹੈ, ਕੱਦੂ ਵਾਲੀ ਵਾਸਤੇ ਨਹੀਂ ਕਹਿ ਰਿਹਾ ਮੈਂ, ਕਿਉਂਕਿ ਪਨੀਰੀ ਹੈ, ਜੇ ਕੱਦੂ ਕਰਕੇ ਲਾਉਣੀ ਹੈ ਉਹਦੇ ਵਾਸਤੇ ਉਹਨਾਂ ਨੂੰ ਕੋਈ ਗੱਲ ਨਹੀਂ, ਉਹ 'ਚ ਪ੍ਰੋਬਲਮ ਨਹੀਂ ਆਉਂਦੀ। DSR ਦੇ ਵਿੱਚ ਉਹ ਜਦ ਆਪਾਂ ਬੀਜਦੇ ਹਾਂ, ਪਾਣੀ ਲਾਉਂਦੇ ਹਾਂ, ਤਾਂ ਉਹ ਮੋਟਾ ਝੋਨਾ ਤੇ ਜਿਹੜੀ ਬਾਸਮਤੀ ਹੈ ਉਹ ਆਪਣੀ ਆ ਜਿਹੜੀ ਵਿੱਚ ਹੀ ਹਰੀ ਹੋ ਜਾਂਦੀ ਹੈ ਤੇ ਉਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਬੇਨਤੀ ਹੈ ਵੀ ਜਿਹੜੇ ਵੀਰਾਂ ਨੇ ਝੋਨਾ ਚੇਂਜ ਕਰਕੇ ਲਾਉਣਾ ਤਾਂ ਉਹ ਕਿਰਪਾ ਕਰਕੇ ਰੌਣੀ ਕਰਕੇ ਜਿਹੜੀ ਪਹਿਲਾਂ ਵਾਲਾ ਝੋਨਾ ਖੇਤ ਦੇ ਵਿੱਚ ਕਰਿਆ ਹੋਇਆ ਉਹ ਜ਼ਰੂਰ ਹੈ ਜਿਹੜਾ ਹਰਾ ਕਰ ਲੈਣ ਤੇ ਉਹਤੋਂ ਬਾਅਦ ਵਾਹ ਦੇਣ ਤੇ ਵਾਹ ਕੇ ਮਾਰ ਕੇ ਸੁਹਾਗਾ ਤੇ ਉਹਨੂੰ DSR ਜੇ ਸੁੱਕੇ ਵਿੱਚ ਦੋ ਵਿਧੀਆਂ ਨਾਲ ਕੀਤੀ ਜਾਂਦੇ ਕਿਸਾਨ ਭਰਾਵੋ, ਇੱਕ ਤਾਂ ਕੰਪਿਊਟਰ ਕਰਾਹ ਲਵਾਇਆ ਸੁੱਕੇ ਦੇ ਵਿੱਚ, ਇੱਕ ਤਰ ਬੱਤਰ ਰੌਣੀ ਦੇ ਵਿੱਚ।
ਆਪਾਂ ਆਪਦੇ ਖੇਤ ਦੇ ਵਿੱਚ ਹਰੇਕ ਸਾਲ ਹੀ ਹੈ ਜਿਹੜਾ DSR ਝੋਨਾ ਵੈਰਾਈਟੀ ਲਾਉਂਦੇ ਆਂਗੇ। ਘੱਟੋ ਘੱਟ 7-8 ਸਾਲ ਹੋ ਗਏ ਮੈਨੂੰ ਜਿਹੜਾ ਮੈਂ ਝੋਨੇ ਦੀ ਸਿੱਧੀ ਬਿਜਾਈ ਕਰਦਾ ਹਾਂ। ਕਿਸਾਨ ਭਰਾਵੋ, ਇਹ ਤੁਹਾਡੇ ਨਾਲ ਜਿਹੜੇ ਗੱਲਾਂ ਸ਼ੇਅਰ ਕਰਨੀਆਂ ਸੀਗੀਆਂ, ਤਾਂ ਤੁਸੀਂ ਵੇਖ ਸਕਦੇ ਹੋ ਮੇਰੇ ਖੇਤ ਦੇ ਵਿੱਚ ਕਿਵੇਂ ਜਿਹੜਾ ਝੋਨਾ ਹੈ ਪਿਛਲੇ ਸਾਲ ਦਾ ਉਹ ਹਰਾ ਹੋਇਆ ਹੈਗਾ। ਤੇ ਕਈ ਵੀਰ ਤਾਂ ਕਹਿ ਦੇਣਗੇ ਵੀ ਇਹ ਤਾਂ ਕਣਕ ਹੈ ਜੀ। ਕਣਕ ਨਹੀਂ ਹੈਗੀ ਕਿਸਾਨ ਭਰਾਵੋ, ਕਣਕ ਹਾਂ ਜ਼ਰੂਰ ਹਰੀ ਹੋਈ ਹੈ, ਪਰ ਕਣਕ ਹੈ ਜਿਹੜੀ ਇਹਦਾ DSR ਝੋਨੇ ਦੇ ਵਿੱਚ ਆਪਾਂ ਬੀਜਦਾ ਇਹ ਸੁੱਕ ਜਾਂਦੀ ਹੈ, ਵੀ ਜਿਹੜਾ ਝੋਨਾ ਹੈ ਕਿਉਂਕਿ ਇਹਦਾ ਟਾਈਮ ਹੈ, ਇਸ ਕਰਕੇ ਇਹ ਨਾਲ ਹੀ ਜਿਹੜਾ ਹਰਾ ਹੋ ਕੇ ਉਹ ਵਿੱਚ ਹੀ ਕੰਮ ਜਿਹੜਾ ਆਪਣਾ ਖਰਾਬ ਕਰ ਦਿੰਦਾ ਹੈਗਾ, ਕਿਉਂਕਿ ਵਿੱਚ ਹੀ ਉਹ ਨਿਸਰ ਜਾਂਦਾ, ਵਿੱਚ ਹੀ ਉਹ ਨਿਸਰ ਜਾਂਦਾ, ਕੋਈ ਸਵਾਦ ਜਿਹੀ ਵਾਲੀ ਗੱਲ ਹੈ ਨਹੀਂ ਬਣਦੀ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿਹੜੇ ਕਿਸਾਨ ਵੀਰ DSR ਕਰਨਾ ਚਾਹੁੰਦੇ ਨੇਗੇ, ਉਹ ਕਿਰਪਾ ਕਰਕੇ ਆਪਦੀ ਜਿਹੜੇ ਡਬਲ ਰੌਣੀ ਕਰਕੇ ਹੀ ਬਾਸਮਤੀ ਝੋਨਾ ਲਾਉਣ। ਜੇ ਤੁਸੀਂ ਕੱਦੂ ਰਾਹੀਂ ਲਾ ਰਹੇ ਹੋ ਤਾਂ ਤੁਹਾਨੂੰ ਇਹ ਦਿੱਕਤ ਨਹੀਂ ਆਉਂਦੀ। ਸੋ ਇਹ ਬੇਨਤੀ ਨੇ, ਧੰਨਵਾਦ, ਸਤਿ ਸ੍ਰੀ ਅਕਾਲ ਜੀ।